ਹਾਏ ਖਾ ਲਿਆ ਹੈ ਨਸ਼ਿਆਂ ਪੰਜਾਬ ਮੇਰੇ ਨੂੰ, ਤੁਰ ਪਈ ਜਵਾਨੀ ਇਹ ਰਾਹ ਕਿਹੜੇ ਨੂੰ। ਖਾ ਲਿਆ ਹੈ ਨਸ਼ਿਆਂ ਪੰਜਾਬ ਮੇਰੇ ਨੂੰ, ਆ ਤੁਰ ਪਈ ਜਵਾਨੀ ਇਹ ਰਾਹ ਕਿਹੜੇ ਨੂੰ। ਚੜ੍ਹਦੀ ਜਵਾਨੀ ਨਸ਼ਿਆਂ 'ਚ ਰੁਲ ਗਈ, ਭੁੱਲ ਗਈ ਜੇ ਆਉਣਾ ਸਿਵਿਆਂ ਨੂੰ ਤੁਰ ਪਈ, ਆ ਭੁੱਲ ਗਈ ਜੇ ਆਉਣਾ ਸਿਵਿਆਂ ਨੂੰ ਤੁਰ ਪਈ। ਹਾ ਕੋਈ ਲਾਉਂਦਾ ਟੀਕੇ, ਕੋਈ ਚਿੱਟਾ ਸੁੰਘਦਾ, ਆ ਮਹੀਨੇ ਪਿੱਛੋਂ ਇੱਕ ਕਿੱਲਾ ਨਵਾਂ ਡੁੰਗਦਾ। ਕੋਈ ਲਾਉਂਦਾ ਟੀਕੇ, ਕੋਈ ਚਿੱਟਾ ਸੁੰਘਦਾ, ਆ ਮਹੀਨੇ ਪਿੱਛੋਂ ਇੱਕ ਕਿੱਲਾ ਨਵਾਂ ਡੁੰਗਦਾ। ਖਾਨਦਾਨੀ ਸੀ ਜ਼ਮੀਨ ਨਸ਼ਿਆਂ 'ਚ ਖੁਰ ਗਈ, ਭੁੱਲ ਗਈ ਜੇ ਆਉਣਾ ਸਿਵਿਆਂ ਨੂੰ ਤੁਰ ਪਈ, ਆ ਭੁੱਲ ਗਈ ਜੇ ਆਉਣਾ ਸਿਵਿਆਂ ਨੂੰ ਤੁਰ ਪਈ। ਆ ਗੰਦੇ ਲੀਡਰਾਂ ਨੇ ਕਰਤਾ ਪੰਜਾਬ ਗੰਦਲਾ, ਹੁੰਦਾ ਸੀ ਗੁਲਾਬ ਵਾਂਗੂ ਕਦੇ ਰੰਗਲਾ। ਲੀਡਰਾਂ ਨੇ ਕਰਤਾ ਪੰਜਾਬ ਗੰਦਲਾ, ਹੁੰਦਾ ਸੀ ਗੁਲਾਬ ਵਾਂਗੂ ਕਦੇ ਰੰਗਲਾ। ਪੰਜਾਂ ਪਾਣੀਆਂ ਦੀ ਢਾਲ ਏ ਕਿੱਧਰ ਰੁੜ੍ਹ ਗਈ, ਭੁੱਲ ਗਈ ਜੇ ਆਉਣਾ ਸਿਵਿਆਂ ਨੂੰ ਤੁਰ ਪਈ, ਆ ਭੁੱਲ ਗਈ ਜੇ ਆਉਣਾ ਸਿਵਿਆਂ ਨੂੰ ਤੁਰ ਪਈ। ਓ ਸਦਕੇ ਤੈਥੋਂ ਨੀ ਹਕੂਮਤੇ, ਹਾਏ, ਸਦਕੇ ਤੈਥੋਂ ਨੀ ਹਕੂਮਤੇ। ਹੋ ਪਹਿਲਾਂ ਸਾਡੇ ਮਾਸ ਚੂੰਢ ਤੇ, ਹਾਏ, ਪਹਿਲਾਂ ਸਾਡੇ ਮਾਸ ਚੂੰਢ ਤੇ, ਪਿੱਛੋਂ ਕੱਖਾਂ ਵਾਂਗੂ ਹੂੰਝ ਤੇ, ਹਾਏ, ਪਿੱਛੋਂ ਕੱਖਾਂ ਵਾਂਗੂ ਹੂੰਝ ਤੇ। ਆ ਲਾਲ ਦੀ ਤਾਂ ਰੱਬ ਅੱਗੇ ਇੱਕੋ ਫਰਿਆਦ, ਫੁੱਲਾਂ ਵਾਂਗੂ ਮਹਿਕੇ ਮੁੜ ਓਹੀ ਓਹੀ ਪੰਜਾਬ। ਲਾਲ ਦੀ ਤਾਂ ਰੱਬ ਅੱਗੇ ਇੱਕੋ ਫਰਿਆਦ, ਫੁੱਲਾਂ ਵਾਂਗੂ ਮਹਿਕੇ ਮੁੜ ਓਹੀ ਓਹੀ ਪੰਜਾਬ। ਲਹਿੰਦੇ ਚੜ੍ਹਦੇ ਦੀ ਜਿਹਦੇ ਵਿੱਚ ਅੱਲ ਜੁੜ ਗਈ, ਭੁੱਲ ਗਈ ਜੇ ਆਉਣਾ ਸਿਵਿਆਂ ਨੂੰ ਤੁਰ ਪਈ, ਜਵਾਨੀ ਭੁੱਲ ਗਈ ਜੇ ਆਉਣਾ ਸਿਵਿਆਂ ਨੂੰ ਤੁਰ ਪਈ, ਆ ਭੁੱਲ ਗਈ ਜੇ ਆਉਣਾ ਸਿਵਿਆਂ ਨੂੰ ਤੁਰ ਪਈ। Thank you.